ਕੀ ਹਾਲ ਚਾਲ ਆ ਵੀ ਸਾਰਿਆਂ ਦੇ, ਠੀਕ ਠਾਕ ਹੋ? ਤੇ ਅੱਜ ਆਪਾਂ ਚੱਲੇ ਆ ਮੱਥਾ ਟੇਕਣ ਗੁਰੂ ਕੀ ਢਾਬ ਤੇ ਤਿਆਰ ਹੋ ਗਏ। ਚੱਲੇ ਆ ਵੀ ਗੁਰਦੁਆਰਾ ਸਾਹਿਬ ਗੁਰੂ ਕੀ ਢਾਬ, ਬੈਠੇ ਆ ਗੱਡੀ 'ਚ। ਉੱਥੇ ਵੀ ਜਾ ਕੇ ਕਰਾਉਂਦੇ ਆ ਦਰਸ਼ਨ ਗੁਰਦੁਆਰਾ ਸਾਹਿਬ ਦੇ। ਲਓ ਵੀ ਅਸੀਂ ਆਪਾਂ ਪਹੁੰਚ ਗਏ ਆ ਗੁਰਦੁਆਰਾ ਗੁਰੂ ਕੀ ਢਾਬ ਮੱਤੇ, ਫਰੀਦਕੋਟ ਏਰੀਏ 'ਚ ਪੈ ਜਾਂਦਾ। ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੈਤੋ ਕੋਟਕਪੂਰਾ ਰੋਡ ਤੇ। ਤੇ ਇੱਧਰ ਗੁਰਦੁਆਰਾ ਮੇਨ ਗੇਟ ਆ ਜੂ ਇੱਥੇ ਗੁਰਦੁਆਰਾ ਸਾਹਿਬ ਦਾ, ਤੇ ਇੱਧਰ ਗੁਰਦੁਆਰਾ ਸਾਹਿਬ ਰਹਿ ਗਿਆ। ਤੇ ਉੱਪਰ ਅੰਦਰ ਚੱਲਦੇ ਆ ਗੁਰਦੁਆਰਾ ਸਾਹਿਬ ਦੇ, ਪਾਰਕਿੰਗ 'ਚ ਗੱਡੀ ਲਾ ਕੇ ਕਰਦੇ ਆ ਦਰਸ਼ਨ। ਅੱਜ ਪੁੰਨਿਆ ਕੀ ਸੰਗਤਾਂ ਬਹੁਤ ਪਹੁੰਚੀਆਂ ਹੋਈਆਂ ਆ। ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ ਗਿਆ ਰੋਡ ਤੇ। ਅੱਜ ਪੁੰਨਿਆ ਕਰਕੇ ਸੰਗਤਾਂ ਆ ਰਹੀਆਂ ਨੇ, ਦਰਸ਼ਨ ਕਰ ਰਹੀਆਂ ਨੇ ਗੁਰਦੁਆਰਾ ਸਾਹਿਬ ਦੇ। ਮੇਨ ਐਂਟਰੀ ਤੇ ਨਾ ਗੁਰਦੁਆਰਾ ਸਾਹਿਬ ਦੇ ਸੱਜੇ ਪਾਸੇ ਆ ਪਾਰਕਿੰਗ ਰਹਿ ਗਈ ਇੱਧਰ ਗੱਡੀਆਂ ਗੁੱਡੀਆਂ ਲਾਉਣ ਨੂੰ। ਤੇ ਆਪਾਂ ਗੱਡੀ ਗੁੱਡੀ ਪਾਰਕ ਕਰਦੇ ਆ ਤੇ ਫਿਰ ਚੱਲਦੇ ਆ ਗੁਰਦੁਆਰਾ ਸਾਹਿਬ 'ਚ। ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ ਗਿਆ। ਗੁਰਦੁਆਰਾ ਤੁਹਾਡਾ ਤਾਲ ਪਾਤਸ਼ਾਹੀ ਦਸਵੀਂ ਗੁਰੂ ਕੀ ਢਾਬ, ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਧਰਤੀ। ਤੇ ਆਪਾਂ ਅੰਦਰ ਕਰਦੇ ਹਾਂ ਦਰਸ਼ਨ, ਆ ਜਾਓ। ਅੱਜ ਪੁੰਨਿਆ ਕਰਕੇ ਸੰਗਤਾਂ ਦੂਰੋਂ ਨੇੜੋਂ ਚੱਲ ਕੇ ਦਰਸ਼ਨ ਕਰਨ ਪਹੁੰਚੀਆਂ ਹੋਈਆਂ ਨੇ ਗੁਰੂ ਕੀ ਢਾਬ ਗੁਰਦੁਆਰਾ ਸਾਹਿਬ। ਮੱਤਾ ਫਰੀਦਕੋਟ ਏਰੀਆ 'ਚ ਰਹਿ ਜਾਂਦਾ ਗਾ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਧਰਤੀ ਆ ਇਹ। ਤੇ ਸੰਗਤਾਂ ਅੱਜ ਪੁੰਨਿਆ ਕਰਕੇ ਦੂਰੋਂ ਨੇੜੋਂ ਚੱਲ ਕੇ ਬਹੁਤ ਪਹੁੰਚੀਆਂ ਹੋਈਆਂ ਨੇ। ਗੁਰਦੁਆਰਾ ਸਾਹਿਬ ਦਾ ਸਰੋਵਰ ਬਾਹਰਲੇ ਪਾਸੇ ਗੇਟ ਦੇ ਇੱਧਰ ਲੰਗਰ ਹਾਲ ਬਣਿਆ ਹੋਇਆ ਗੁਰਦੁਆਰਾ ਸਾਹਿਬ ਦਾ, ਤੇ ਇੱਧਰ ਦੁਕਾਨਾਂ ਖਰੀਦਦਾਰੀ ਲਈ। ਤੇ ਸੰਗਤਾਂ ਅੱਜ ਪਹੁੰਚੀਆਂ ਹੋਈਆਂ ਨੇ ਗੁਰੂ ਘਰ ਦੇ ਮੱਥਾ ਟੇਕਣ। ਸਾਡੀ ਸੰਗਤਾਂ ਵੱਲੋਂ ਖਰੀਦਦਾਰੀ ਕੀਤੀ ਜਾ ਰਹੀ ਹੈ, ਲੈ ਲਓ। ਜਿਵੇਂ ਕਿ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਪਹਿਲਾਂ ਗੱਲ ਕਰੀ ਹੈ, ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਧਰਤੀ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੀਨਾ ਕਾਂਗੜ ਹੋ ਕੇ ਇੱਧਰ ਮੁਕਤਸਰ ਵੱਲ ਜਾ ਰਹੇ ਸੀ ਨਾ, ਉਦੋਂ ਇਹ ਜਗ੍ਹਾ ਤੇ ਰੁਕੇ ਸੀ।
ਗੁਰਦੁਆਰਾ ਸਾਹਿਬ ਦੇ ਬਾਹਰ ਮਾਰਕੀਟ ਦੀ ਗੱਲ ਕਰੀਏ ਤਾਂ ਕਾਫੀ ਦੁਕਾਨਾਂ ਬਣੀਆਂ ਹੋਈਆਂ ਨੇ, ਸੰਗਤਾਂ ਖਰੀਦਦਾਰੀ ਕਰਦੀਆਂ ਨੇ। ਅੱਜ ਪੁੰਨਿਆ ਕਰਕੇ ਤਾਂ ਖਾਸ ਕਰਕੇ ਸੰਗਤਾਂ ਕਾਫੀ ਪਹੁੰਚੀਆਂ ਹੋਈਆਂ ਨੇ। ਲੈ ਬਈ ਬੰਨ ਲੱਗੇ ਇਸ ਕੀ ਸੋਹਣਿਆ, ਰੈੱਡ ਕਲਰ ਦੀ, ਸੋਹਣਾ ਲੱਗਦਾ ਓਏ, ਸੋਹਣਾ ਲੱਗਦਾ ਭੋਲੂ ਸਾਡਾ, ਬੜੇ ਸੋਹਣਾ ਲੱਗਦਾ। ਸੋਹਣਾ ਲੱਗਿਆ? ਹਾਂ, ਸੋਹਣਾ ਲੱਗਦਾ ਗੁੱਗੂ ਸਾਡਾ ਹਾਂ।
ਹਨਾ। ਹਾਂ।
ਇੱਧਰ ਜਦੋਂ ਮਾਰਕੀਟ ਦੇ ਅੰਦਰਲੇ ਪਾਸੇ ਆਉਣਾ ਨਾ, ਉਹ ਵੀ ਦੁਕਾਨਾਂ ਦੁਕਾਨਾਂ ਕਾਫੀ ਬਣੀਆਂ ਹੋਈਆਂ, ਭਾਂਡਿਆਂ ਭੁੰਡਿਆਂ ਦੇ ਸਮਾਨ ਦੀਆਂ, ਤੇ ਕਾਫੀ ਦੁਕਾਨਾਂ ਬਣੀਆਂ ਹੋਈਆਂ ਅੰਦਰਲੇ ਪਾਸੇ ਨੂੰ ਅੱਗੇ ਜਾ ਕੇ। ਲੇਡੀਜ਼ ਸਮਾਨ ਜ਼ਿਆਦਾ ਤੇ ਪਰਸ ਪੁਰਸ ਪਏ ਆ, ਲੇਡੀਜ਼ ਦੁਕਾਨਦਾਰੀ ਜ਼ਿਆਦਾ ਹੁੰਦੀ ਆ। ਇੱਧਰ ਆ ਕਿਚਨ ਦਾ ਸਮਾਨ ਸਾਰਾ, ਭਾਂਡੇ ਭੁੰਡੇ, ਪਲਾਸਟਿਕ ਦਾ ਸਮਾਨ। ਇਹ ਅੱਗੇ ਤੱਕ ਮਾਰਕੀਟ ਕਾਫੀ ਲੰਮੀ ਹੈ। ਇੱਧਰ ਮੁੰਡੇ ਦੀ ਮਾਸੀ ਕਹਿੰਦੀ ਮੈਂ ਵੀ ਕੋ ਲੈ ਕੇ ਦੇਣਾ ਅਮਾਨ ਨੂੰ। ਕੀ ਲੈ ਕੇ ਦੇਣਾ ਅੱਗੇ?
ਆਹ ਲੈਣਾ ਇਹ ਆਹ
ਕੁਛ ਵੀ। ਆਹ ਵੀ ਆਹ ਜ਼ਿਆਦਾ ਸੋਹਣੀ ਆ ਚੀਜ਼।
ਹੈ।
ਅਮਾਨ ਕੀ ਲੈਣਾ ਓਏ?
ਆ ਪਾਉਣੀਆਂ ਪੈਣਗੀਆਂ, ਪਾ ਲੂਗਾ, ਵੱਡਾ ਹੋ ਕੇ ਖੇਡੂਗਾ।
ਬਹੁਤ ਵੱਡਾ ਵੀ ਖੇਡੀ ਜਾਊ।
ਤਾਂ ਪਾ ਲਿਆ ਕਰੂਗਾ।
ਆਹ ਲੈ ਤਾਂ ਭਾਈ ਮੁੰਡੇ ਦੀ ਮਾਸੀ ਨੇ ਖੇਡਾਂ ਕਾਕੇ ਨੂੰ। ਇਹ ਸਾਰਾ ਵੀ ਏਰੀਆ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦਾ ਗਾ। ਤੇ ਜਿਹੜੇ ਜਿਹੜੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਬਾਈ।